ਅਸੀਂ, ਮੇਰਾ ਨਾਮ ਸੁਖਜਿੰਦਰ ਕੌਰ ਤੇ ਗੁਰਦਾਸਪੁਰ ਆਈ ਤੇ ਬੜੀ ਚਿਰ ਦੀ ਤਾਂ।
ਅੱਜ ਤੁਸੀਂ ਫਿਰ ਅ, ਜਾ ਰਹੇ ਜੇ ਪਾਕਿਸਤਾਨ ਜੱਥੇ ਗੁਰਧਾਮਾਂ ਜੱਥੇ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਹਾਂ, ਬਹੁਤ ਵਧੀਆ ਲੱਗਾ।
ਕਿੰਨੀ ਕੁ ਮਨ ਚ ਤਾਂਘ ਸੀ ਤੇ ਕਿੰਨਾ?
ਬਹੁਤ ਮੈਨੂੰ ਦੋ ਤਿੰਨ ਸਾਲ ਹੋਏ ਸੋਚਿਆ ਵੀ ਮੈਂ ਮਹਾਰਾਜ ਕਿਤੇ ਕਿਰਪਾ ਕਰਨ ਤੇ ਮੈਂ ਜਾਵਾਂ, ਤੇ ਹੁਣ ਮਹਾਰਾਜ ਨੇ ਕਿਰਪਾ ਕੀਤੀ ਆ, ਹੁਣ ਚਲੋ ਹੋ ਗਿਆ।
ਕਿਹੜੇ ਕਿਹੜੇ ਗੁਰਧਾਮਾਂ ਦਰਸ਼ਨ ਕਰੋਗੇ ਜਾ ਕੇ?
ਨਨਕਾਣਾ ਸਾਹਿਬ, ਪੰਜਾ ਸਾਹਿਬ, ਡੇਰਾ ਸਾਹਿਬ, ਹੋਰ ਵੀ ਗਏ ਨੇ, ਜਿੱਥੇ ਜਾਣਗੇ ਖੜਨਗੇ ਜਾਵਾਂਗੇ। ਹਾਂਜੀ, ਵਧੀਆ ਲੱਗਾ।
ਚਮਕੌਰ ਸਿੰਘ, ਜ਼ਿਲ੍ਹਾ ਬਠਿੰਡਾ ਬਾਈ ਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਤੁਸੀਂ ਜਾ ਰਹੇ ਹੋ?
ਬਹੁਤ ਵਧੀਆ ਫੀਲ ਹੋ ਰਿਹਾ ਬਾਈ ਜੀ, ਪਹਿਲੀ ਵਾਰ ਜਾ ਰਹੇ ਹਾਂ ਤੇ ਮੌਕਾ ਮਿਲਿਆ ਗਾ, ਇਸ ਵਾਰ ਜਾ ਰਹੇ ਹਾਂ ਜੀ।
ਕਿੰਨਾ ਕੁ ਮਨ ਚ ਚਾਅ ਜੀ ਪਿਛਲੇ ਗੁਰਧਾਮਾਂ ਦੇ?
ਮਨ 'ਚ ਬਹੁਤ ਚਾਅ ਜੀ, ਬਹੁਤ ਖੁਸ਼ੀ ਦੀ ਹੈ ਤੇ ਜਾਣ ਦਾ ਮੌਕਾ ਮਿਲਿਆ ਜੀ। ਹਾਂਜੀ।
ਕੀ ਕਹਿਣਾ ਚਾਹੋਗੇ ਜੀ ਜਿਨ੍ਹਾਂ ਦੇ ਕਈਆਂ ਦੇ ਵੀਜ਼ੇ ਲੱਗ ਗਏ?
ਜਿਨ੍ਹਾਂ ਦੇ ਵੀਜ਼ੇ ਕੱਟੇ ਗਏ, ਅ, ਕੋਸ਼ਿਸ਼ ਕਰਨੀ ਸਰਕਾਰ ਵੀ ਅਗਲੇ ਵਾਰ ਉਹਨਾਂ ਦਾ ਵੀਜ਼ਾ ਲੱਗਣਾ ਚਾਹੀਦਾ, ਹਰੇਕ ਨੂੰ ਮੌਕਾ ਮਿਲਣਾ ਚਾਹੀਦਾ ਜੀ।
ਕਿਹੜੇ ਕਿਹੜੇ ਗੁਰਧਾਮਾਂ ਦਰਸ਼ਨ ਕਰੋਗੇ ਜਾ ਕੇ?
ਇਹ ਹਸਨ ਅਬਦਾਲ ਜੀ, ਕਰਤਾਰਪੁਰ ਸਾਹਿਬ, ਲਾਹੌਰ ਤੇ ਆਪਣਾ ਨਨਕਾਣਾ ਸਾਹਿਬ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਦੀ ਹਰ ਸਿੱਖ ਦੀ ਅਰਦਾਸ ਦੋਵੇਂ ਟਾਈਮ ਜਿਨ੍ਹਾਂ ਗੁਰਧਾਮਾਂ ਤੋਂ ਸਿੱਖ ਸੰਗਤਾਂ ਨੂੰ ਵਿਛੋੜਿਆ ਗਿਆ, ਉਹਨਾਂ ਦੇ ਖੁੱਲ੍ਹੇ ਦਰਸ਼ਨਦਾਰੇ ਦੀ ਜੋ ਇਹ ਅਰਦਾਸ ਜੋ ਜਥਾ ਜਾ ਰਿਹਾ, ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਹ ਅਰਦਾਸ ਪੂਰੀ ਹੋਣ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੀ ਸਹੂਲਤ ਲਈ ਹਰ ਤਰ੍ਹਾਂ ਪ੍ਰਬੰਧ ਕੀਤੇ ਗਏ, ਵੀਜ਼ਾ ਲਵਾਉਣ ਤੱਕ, ਤੇ ਅੱਜ ਬੱਸਾਂ ਜੋ ਸਾਰੀਆਂ ਲਾਈਆਂ ਗਈਆਂ, ਜਿਹਨਾਂ ਬੱਸਾਂ ਦੇ ਵਿੱਚ ਯਾਤਰੂ ਨੂੰ ਬਿਠਾ ਕੇ ਤੇ ਵਾਹਗੇ ਬਾਰਡਰ ਤੱਕ ਖੜਿਆ ਜਾਵੇਗਾ। ਸਾਡੇ ਅਧਿਕਾਰੀਆਂ ਦੀ, ਉੱਚ ਅਧਿਕਾਰੀਆਂ ਦੀ ਟੀਮ ਵੀ ਨਾਲ ਜਾ ਰਹੀ ਹੈ, ਜਿਨ੍ਹਾਂ ਨੇ ਉੱਥੇ ਮੈਡੀਕਲ ਤੋਂ ਸਹੂਲਤਾਂ, ਲੰਗਰ ਦੀਆਂ ਸਹੂਲਤਾਂ, ਰਿਹਾਇਸ਼ ਦੀਆਂ ਸਹੂਲਤਾਂ, ਹਰ ਤਰ੍ਹਾਂ ਦੀਆਂ ਜੋ ਸੰਗਤਾਂ ਨੂੰ ਸਹੂਲਤਾਂ ਨੇ, ਉਹਦਾ ਪੂਰਾ ਖਿਆਲ ਰੱਖਿਆ ਜਾਵੇ।
ਕਿਹੜੇ ਕਿਹੜੇ ਧਾਮਾਂ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ?
ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ, ਗੁਰਦੁਆਰਾ ਸ਼੍ਰੀ ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਗੁਰਦੁਆਰਾ ਰੋੜੀ ਸਾਹਿਬ, ਸੱਚਾ ਸੌਦਾ, ਡੇਰਾ ਸਾਹਿਬ ਲਾਹੌਰ 'ਚ।
ਕੁਝ ਸੰਗਤਾਂ ਦੇ ਵੀਜ਼ੇ ਕੱਟੇ ਜਾਂਦੇ ਨੇ, ਉਹਨਾਂ ਦੇ ਵਿੱਚ ਨਿਰਾਸ਼ਾ ਦਾ ਆਲਮ ਹੈ। ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ?
ਨਿਰਾਸ਼ਾ ਤਾਂ ਹੁੰਦੀ ਹੈ ਜੀ, ਜਦੋਂ ਪਾਸਪੋਰਟ ਜਮ੍ਹਾਂ ਕਰਾਉਂਦੀ ਸੰਗਤ, ਉਦੋਂ ਤੋਂ ਹੀ ਮਾਨਸਿਕ ਤੌਰ ਤੇ ਉਹ ਇਸ ਗੱਲ ਨਾਲ ਜੁੜ ਜਾਂਦੇ ਵੀ ਅਸੀਂ ਗੁਰਧਾਮਾਂ ਦੇ ਦਰਸ਼ਨ ਕਰਨ ਜਾਂਦੇ ਨੇ, ਪਰ ਕੁਝ ਤਕਨੀਕੀ ਕਾਰਨ ਹੋ ਸਕਦੇ ਨੇ ਜਾਂ ਉਹ ਗੁਰੂ ਮਹਾਰਾਜ ਨੂੰ ਇਸ ਬਾਰੇ ਪਤਾ ਕਿਉਂ ਉਹਨਾਂ ਦੇ ਵੀਜ਼ੇ ਨਹੀਂ ਲੱਗੇ। ਤੇ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੱਧ ਤੋਂ ਵੱਧ ਸੰਗਤਾਂ ਦੇ ਜਿਹੜੇ ਉੱਥੇ ਜਾਇਆ ਜਾਵੇ, ਉਹਨਾਂ ਨੂੰ ਜਿਹੜੀਆਂ ਸੰਗਤਾਂ ਨੂੰ ਗੁਰਧਾਮਾਂ ਦੇ ਦਰਸ਼ਨ ਹੋਣ। ਸਰਕਾਰਾਂ, ਦੋਵਾਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਵੀ ਜੇ ਕੋਈ ਛੋਟੀ ਮੋਟੀ ਤਕਨੀਕੀ ਨੁਕਸ ਵੀ ਹੋਵੇ ਤੇ ਉਹਨਾਂ ਸੰਗਤਾਂ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਸਾਰਿਆਂ ਦੇ ਵੀਜ਼ੇ ਲਾਏ ਜਾਣ।
ਜੀ ਕੀ ਫਤਿਹ। ਅਸੀਂ ਕਾਠਗੜ੍ਹ ਨਵਾਂ ਸ਼ਹਿਰ ਤੋਂ ਆਏ ਹਾਂ। ਪਿੰਡ ਮੇਰਾ ਜਲਾਲਪੁਰ ਹੈ।
ਕੀ ਨਾਂ ਜੀ? ਕੀ ਨਾਂ ਜੀ?
ਨਰੇਸ਼ ਕੁਮਾਰੀ।
ਕੀ ਕਹਿਣਾ ਚਾਹੋਗੇ ਤੁਸੀਂ ਅੱਜ ਗੁਰਧਾਮਾਂ ਦਰਸ਼ਨ ਜਾ ਰਹੇ ਜੀ, ਕਿਸ ਤਰ੍ਹਾਂ ਲੱਗ ਰਿਹਾ?
ਮੈਂ ਦੱਸ ਨਹੀਂ ਸਕਦੀ, ਮੈਂ ਇੰਨੀ ਖੁਸ਼ ਹਾਂ। ਜਦੋਂ ਪਤਾ ਲੱਗਿਆ ਕਿ ਵੀ- ਵੀਜ਼ੇ ਪਤਾ ਲੱਗ ਗਿਆ, ਨਿਕਲ ਚੁੱਕੀ ਹੈ ਡੇਟ ਹੈ ਨਾ, ਤਾਂ ਸਭ ਤੋਂ ਪਹਿਲਾਂ ਮੈਂ ਇਹੀ ਚੈੱਕ ਕੀਤਾ ਕਿ ਮੇਰਾ ਹੈਗਾ।
ਮੈਨੂੰ ਇੱਦਾਂ ਸੀਗਾ ਕਿ ਮੇਰਾ ਰਹਿ ਨਾ ਜਾਵੇ, ਕਿਉਂਕਿ ਅਗਰ ਮਦਰ ਦਾ ਨਾਂ ਲੱਗਦਾ ਤਾਂ ਮੈਂ ਵੀ ਨਹੀਂ ਸੀਗਾ ਜਾਣਾ, ਮੇਰਾ ਨਾਂ ਲੱਗਦਾ ਮੰਮੀ ਨੇ ਨਹੀਂ ਸੀਗਾ ਜਾਣਾ। ਮਤਲਬ ਮੈਂ ਦੱਸ ਨਹੀਂ ਸਕਦੀ ਕਿ ਮੈਂ ਇੰਨੀ ਖੁਸ਼ ਹਾਂ। ਗੁਰੂ ਨਾਨਕ ਦੀ ਧਰਤੀ ਨੂੰ ਮੱਥਾ ਟੇਕਣ ਚੱਲੇ ਹਾਂ। ਲਾਹੌਰ ਪੰਜਾਬ ਦੀ ਰੂਹ ਹੈ, ਉਹਨੂੰ ਦੇਖਣਾ ਹੈ। ਬਹੁਤ ਖੁਸ਼, thank you
ਕਿਹੜੇ ਕਿਹੜੇ ਗੁਰਧਾਮਾਂ ਦਰਸ਼ਨ ਕਰੋਗੇ?
ਸਰ. ਇਸ ਤਰ੍ਹਾਂ ਮੈਨੂੰ ਹਲੇ ਮੈਂ ਕਿਉਂਕਿ ਅ, ਅੱਜ ਹੀ ਆਈ ਸੀਗੀ ਮੈਂ ਤੇ ਲਿਸਟ ਤਾਂ ਮੇਰੇ ਕੋਲ ਨਹੀਂ ਹੈ, ਪਰ ਮੈਨੂੰ ਇੰਨਾ ਪਤਾ ਹੈ ਕਿ ਡੇਰਾ ਸਾਹਿਬ, ਅ, ਗੁਰਦੁਆਰਾ ਪੰਜਾ ਸਾਹਿਬ ਤੇ ਨਨਕਾਣਾ ਸਾਹਿਬ, ਇਹਨਾਂ ਦੇ ਦਰਸ਼ਨ ਆਪਾਂ ਜ਼ਰੂਰ ਕਰਨੇ ਆ। ਬਾਕੀ ਜਿੱਥੇ ਵੀ ਲੈ ਕੇ ਜਾਣਗੇ, ਮੈਂ ਬਹੁਤ ਖੁਸ਼ ਹਾਂ। ਸ਼ੁਕਰੀਆ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।